ਦੋਸਤੋ, ਤੀਸਰੀ ਵਾਰ ਨਰਿੰਦਰ ਮੋਦੀ ਦੇਸ਼ ਦਾ ਪ੍ਰਧਾਨ ਮੰਤਰੀ ਬਣੂ ਜਾਂ ਕੌਣ ਬਣੇਗਾ ਪ੍ਰਧਾਨ ਮੰਤਰੀ, ਇਸ ਵੇਲੇ ਇਹ ਚਰਚਾ ਹੈ। ਦੇਸ਼ ਦੇ ਵਿੱਚ ਹੁਣੇ-ਹੁਣੇ ਹੋਈਆਂ ਚੋਣਾਂ ਦਾ ਨਤੀਜਾ ਆਇਆ 4 ਜੂਨ ਨੂੰ, ਜਿਸ ਵਿੱਚ ਐਨਡੀਏ ਸਭ ਤੋਂ ਵੱਡਾ ਦੇਸ਼ ਦਾ ਗਰੁੱਪ ਹੈ, ਜਿਸ ਨੂੰ ਮਿਲੀਆਂ 292 ਸੀਟਾਂ, ਜਦੋਂ ਕਿ ਇੰਡੀਆ ਗੱਠਜੋੜ ਨੂੰ ਮਿਲੀਆਂ 234 ਸੀਟਾਂ। ਭਾਵੇਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਭਾਜਪਾ ਦੇ ਸਭ ਤੋਂ ਵੱਡੇ ਆਗੂ ਨਰਿੰਦਰ ਮੋਦੀ ਨੇ ਕਿਹਾ ਸੀ ਕਿ ਇਸ ਵਾਰ 400 ਤੋਂ ਪਾਰ, ਪਰ ਦੇਸ਼ ਦੇ ਵੋਟਰਾਂ ਨੇ ਉਹਨਾਂ ਨੂੰ ਇਹ 400 ਪਾਰ ਦਾ ਐਲਾਨ ਜਿਹੜਾ ਸੀ ਦੀ ਬਜਾਏ 240 ਸੀਟਾਂ ਤੇ ਲਿਆ ਕੇ ਖੜਾ ਕਰ ਦਿੱਤਾ ਹੈ। ਉਸ ਦੇ ਭਾਈਵਾਲਾਂ ਨੂੰ ਰਲਾ ਕੇ ਬਣਦੀਆਂ 292। ਇੰਡੀਆ ਗੱਠਜੋੜ ਵੀ ਸਰਕਾਰ ਬਣਾਉਣ ਦੀ ਗੱਲ ਕਰਦਾ ਹੈ। ਇੰਡੀਆ ਗੱਠਜੋੜ ਦੀ ਨਜ਼ਰ ਹੈ ਉਹਨਾਂ ਦੋ ਪਾਰਟੀਆਂ ਤੇ ਜਿਨ੍ਹਾਂ ਕੋਲ ਨੇ 28 ਸੀਟਾਂ। 28 ਸੀਟਾਂ ਦੀ ਗੱਲ ਕੀਤੀ ਜਾਵੇ ਤੇ ਤੇਲਗੂ ਦੇਸਮ ਪਾਰਟੀ ਕੋਲ 16 ਸੀਟਾਂ ਨੇ, ਟੀਡੀਪੀ ਕੋਲ ਜਾਣੀ ਕਿ 16 ਸੀਟਾਂ ਨੇ, ਜਦੋਂ ਕਿ ਜਨਤਾ ਦਲ ਯੂਨਾਈਟਿਡ ਕੋਲ 12 ਸੀਟਾਂ ਨੇ, ਇਸ ਜੇਡੀਯੂ ਕੋਲ 12 ਸੀਟਾਂ ਤੇ 16 ਨੂੰ ਰਲਾ ਕੇ ਬਣ ਜਾਂਦੀਆਂ ਨੇ 28। 234 ਦੇ ਵਿੱਚ ਜੋੜ ਦਿੱਤਾ ਜਾਵੇ ਜੇ 28 ਸੀਟਾਂ ਨੂੰ ਤੇ ਇਹ ਅੰਕੜਾ ਬਣ ਜਾਂਦਾ ਹੈ, ਇਹ ਅੰਕੜਾ ਬਣ ਜਾਂਦਾ ਹੈ 262 ਸੀਟਾਂ, ਜਦੋਂ ਕਿ ਬਹੁਮਤ ਲਈ ਚਾਹੀਦੀਆਂ ਨੇ 272। 10 ਸੀਟਾਂ ਦੀ ਅਜੇ ਵੀ ਇੰਡੀਆ ਗੱਠਜੋੜ ਨੂੰ ਲੋੜ ਹੈ। ਤੇ ਦੂਸਰੇ ਪਾਸੇ ਨਰਿੰਦਰ ਮੋਦੀ ਦੀ ਗੱਲ ਕਰ ਲਈ ਜਾਵੇ, ਉਸ ਕੋਲ ਨੇ 240 ਸੀਟਾਂ। ਅਗਰ ਉਸ ਨੂੰ ਦੇਖਿਆ ਜਾਵੇ, ਉਹਦੇ ਭਾਈਵਾਲ ਜਿਹੜੇ ਉਹਨਾਂ ਨੂੰ ਰਲਾ ਕੇ ਰਹਿ ਜਾਂਦੀਆਂ ਨੇ 264 ਸੀਟਾਂ। 8 ਸੀਟਾਂ ਦੀ ਨਰਿੰਦਰ ਮੋਦੀ ਨੂੰ ਵੀ ਲੋੜ ਹੈ। ਨਰਿੰਦਰ ਮੋਦੀ ਨੂੰ ਵੀ 8 ਸੀਟਾਂ ਆਪਣੇ ਵੱਲ ਜਿਹੜੀਆਂ ਉਹ ਲੈ ਕੇ ਆਉਣੀਆਂ ਪੈਣਗੀਆਂ। ਉਹ ਕਿਹੜੀਆਂ ਲੈ ਕੇ ਆ ਸਕਦੇ ਆ? ਉਹ ਅਦਰ ਨੂੰ ਲੈ ਕੇ ਆ ਸਕਦੇ ਆ। ਇੰਡੀਆ ਗੱਠਜੋੜ ਵੀ ਅਦਰ ਵੱਲ ਜਿਹੜਾ ਆ ਉਹ ਨਜ਼ਰਾਂ ਬਣਾਈ ਬੈਠਾ ਹੈ। ਤੇ ਦੇਸ਼ ਦੇ ਵਿੱਚ ਇਹਨਾਂ ਦੋਵੇਂ ਗੱਠਜੋੜਾਂ ਦੀ ਗੱਲ ਕੀਤੀ ਜਾਵੇ ਤੇ ਦੋਵੇਂ ਗੱਠਜੋੜ ਸਰਕਾਰ ਬਣਾਉਣ ਦੀ ਤਾਂਘ ਵਿੱਚ ਹੈ। ਤੇ ਦੇਸ਼ ਦਾ ਰਾਸ਼ਟਰਪਤੀ ਕਿਸ ਨੂੰ ਬੁਲਾਵੇਗਾ, ਆਓ ਸਰਕਾਰ ਬਣਾਓ, ਤੇ ਉੱਥੇ ਗੱਲ ਆਉਂਦੀ ਹੈ ਸਭ ਤੋਂ ਵੱਧ ਵੋਟਾਂ ਵਾਲੀ ਪਾਰਟੀ ਨੂੰ ਬੁਲਾਏਗਾ ਦੇਸ਼ ਦਾ ਰਾਸ਼ਟਰਪਤੀ। ਤੇ ਸਭ ਤੋਂ ਵੱਧ ਵੋਟਾਂ ਦੀ ਗੱਲ ਕੀਤੀ ਜਾਵੇ ਤੇ ਭਾਜਪਾ ਕੋਲ ਹੈ 240 ਦਾ ਅੰਕੜਾ, ਉੱਥੇ ਇੰਡੀਆ ਗੱਠਜੋੜ ਕੋਲ ਹੈ 234 ਦਾ ਅੰਕੜਾ। ਦੋਵੇਂ ਗੱਠਜੋੜ ਜਿਹੜੇ ਆ ਉਹ ਵੱਖ-ਵੱਖ ਪਾਰਟੀਆਂ ਦੀ ਚਿੱਠੀਆਂ, ਜਾਣੀ ਕਿ ਉਹਨਾਂ ਦੀ ਬਹੁਮਤ ਦੀ ਪਾਵਰ ਜਿਹੜੀ ਆ, ਦੋਵੇਂ ਪਾਰਟੀਆਂ ਲੱਗੀਆਂ ਹੋਣਗੀਆਂ ਕਿ ਲਿਖਤੀ ਲੈਟਰ ਸਾਰਿਆਂ ਦੀ ਹਮਾਇਤ ਦਾ ਲਿਆ ਜਾਵੇ। ਹੁਣ ਦੇਖਣਾ ਹੋਵੇਗਾ, ਦੇਸ਼ ਦੇ ਅੰਦਰ ਇਹ ਜੋੜ ਤੋੜ ਦੀ ਰਾਜਨੀਤੀ ਸ਼ੁਰੂ ਹੋ ਚੁੱਕੀ ਹੈ। ਦੇਸ਼ ਦੇ ਲੋਕਾਂ ਨੇ ਕਿਸੇ ਵੀ ਪਾਰਟੀ ਨੂੰ 272 ਦਾ ਅੰਕੜਾ ਨਹੀਂ ਦਿੱਤਾ, ਜਿੱਥੇ ਲਗਾਤਾਰ 10 ਸਾਲ ਰਾਜ ਕਰਕੇ ਭਾਜਪਾ ਸਰਕਾਰ ਨੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੱਡੇ ਵੱਡੇ ਜਿਹੜੇ ਦਗਮਜੇ ਮਾਰੇ ਨੇ, ਉੱਥੇ ਆ ਕੇ ਲੋਕਾਂ ਨੇ ਉਹਨਾਂ ਨੂੰ ਤੀਸਰੀ ਵਾਰ ਨਹੀਂ ਪਾਵਰ ਦਿੱਤੀ ਸਰਕਾਰ ਬਣਾਉਣ ਦੀ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਜੋੜ ਤੋੜ ਦੀ ਰਾਜਨੀਤੀ ਦੇ ਵਿੱਚ ਕਿਹੜਾ ਗੱਠਜੋੜ ਸਰਕਾਰ ਬਣਾ ਪਾਉਂਦਾ ਹੈ। ਕੀ ਐਨਡੀਏ ਦਾ ਹਿੱਸਾ ਦੋਵੇਂ ਪਾਰਟੀਆਂ, ਤੇਲਗੂ ਦੇਸਮ ਪਾਰਟੀ, ਯੂਨਾਈਟਿਡ ਜਨਤਾ ਦਲ, ਇਹ ਦੋਵੇਂ ਪਾਰਟੀਆਂ ਅਗਰ ਐਨਡੀਏ ਦਾ ਸਾਥ ਛੱਡ ਕੇ ਇੰਡੀਆ ਗੱਠਜੋੜ ਨਾਲ ਆ ਜਾਂਦੀਆਂ ਨੇ, ਫਿਰ ਵੀ ਐਨਡੀਏ ਕੋਲ 264 ਸੀਟਾਂ ਬਚਦੀਆਂ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ ਅਗਰ ਇਸ ਭਾਜਪਾ ਨੂੰ, ਇੰਡੀਆ ਗੱਠਜੋੜ ਨੂੰ ਰਾਸ਼ਟਰਪਤੀ ਬੁਲਾਉਂਦਾ ਹੈ ਤੇ ਇਹਨਾਂ ਵੱਲੋਂ 8 ਸੀਟਾਂ ਦਾ ਜਿਹੜਾ ਜੋੜ ਤੋੜ ਕਰਨਾ ਮੇਰੇ ਖਿਆਲ ਨਾਲ ਕੋਈ ਵੱਡੀ ਗੱਲ ਨਹੀਂ ਹੈ। ਅਗਰ ਦੂਸਰੇ ਪਾਸੇ ਇੰਡੀਆ ਗੱਠਜੋੜ ਦੀ ਗੱਲ ਕੀਤੀ ਜਾਵੇ, ਅਗਰ ਇੰਡੀਆ ਗੱਠਜੋੜ 272 ਦੇ ਅੰਕੜੇ ਵਾਲਾ ਜਿਹੜਾ ਲੈਟਰ, ਚਿੱਠੀ ਰਾਸ਼ਟਰਪਤੀ ਤੱਕ ਪਹੁੰਚ ਕਰਦੇ ਨੇ ਤੇ ਰਾਸ਼ਟਰਪਤੀ ਉਹਨਾਂ ਨੂੰ ਵੀ ਬੁਲਾ ਸਕਦਾ ਹੈ। ਇਹ ਦੇਖਣਾ ਹੋਵੇਗਾ ਕਿ ਤੀਸਰੀ ਵਾਰ ਦੇਸ਼ ਦੇ ਅੰਦਰ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣ ਪਾਉਂਦੇ ਹੈ ਜਾਂ ਫਿਰ ਕੌਣ ਬਣੇਗਾ ਪ੍ਰਧਾਨ ਮੰਤਰੀ, ਇਹ ਆਉਣ ਵਾਲੇ ਜਿਹੜੇ ਦਿਨ ਦੱਸਣਗੇ। ਕਿਹਾ ਜਾ ਸਕਦਾ ਕਿ ਭਾਰਤ ਦੇ ਅੰਦਰ ਨਵੀਂ ਸਰਕਾਰ ਬਣਾਉਣ ਲਈ ਬੜੇ ਵੱਡੇ ਜਿਹੜੇ ਜੋੜ ਤੋੜ ਚੱਲ ਰਹੇ ਆ। ਦੋਵੇਂ ਗੱਠਜੋੜ ਜਿਹੜੇ ਆ, ਉਹ ਲਗਾਤਾਰ ਮੀਟਿੰਗਾਂ ਦਾ ਸਿਲਸਿਲਾ ਚੱਲ ਰਿਹਾ ਹੈ। ਦੇਸ਼ ਦੇ ਅੰਦਰ ਚੋਣ ਨਤੀਜਿਆਂ ਤੋਂ ਇੱਕ ਦਿਨ ਪਹਿਲਾਂ ਇੰਡੀਆ ਗੱਠਜੋੜ ਨੇ ਇਲੈਕਸ਼ਨ ਖਤਮ ਹੁੰਦਿਆਂ ਹੀ ਮੀਟਿੰਗ ਕੀਤੀ ਸੀ। ਇੰਡੀਆ ਗੱਠਜੋੜ ਨੇ ਨਤੀਜੇ ਆਉਣ ਦੇ ਨਾਲ ਹੀ ਫਿਰ ਸਾਰੀਆਂ ਧਿਰਾਂ ਨੇ ਇਕੱਠਿਆਂ ਹੋ ਕੇ ਲਗਾਤਾਰ ਇਹਨਾਂ ਮੀਟਿੰਗਾਂ ਦਾ ਮਕਸਦ ਇੱਕੋ ਇੱਕ ਹੈ ਕਿ ਇੰਡੀਆ ਗੱਠਜੋੜ ਵੀ ਦੇਸ਼ ਦੇ ਅੰਦਰ ਸਰਕਾਰ ਬਣਾਉਣੀ ਚਾਹੁੰਦਾ ਹੈ।
ਸਰਕਾਰ ਐਨਡੀਏ ਵੀ ਬਣਾਉਣੀ ਚਾਹੁੰਦਾ ਹੈ। ਸਰਕਾਰ ਕਿਸ ਦੀ ਬਣਨੀ ਹੈ, ਇਹ ਹੁਣ ਆਉਣ ਵਾਲੇ ਜਿਹੜੇ ਦਿਨ ਆ ਉਹ ਦੱਸਣਗੇ। ਦੇਸ਼ ਦੇ ਵਿੱਚ ਮਸਲਾ ਬੇਰੁਜ਼ਗਾਰੀ ਦਾ, ਮਸਲਾ ਕਾਰੋਬਾਰ ਦਾ, ਕਿਹੜੀ ਸਰਕਾਰ ਨਵੀਂ ਆਵੇ ਜਿਸ ਤੇ ਲੋਕਾਂ ਦੀਆਂ ਆਸਾਂ ਆ, ਲੋਕਾਂ ਦੇ ਮਸਲੇ ਹੱਲ ਹੋਣ, ਲੋਕਾਂ ਦੇ ਕਾਰੋਬਾਰ ਵਧਣ, ਇਹ ਨਵੀਂ ਸਰਕਾਰ ਤੇ ਨਿਰਭਰ ਹੈ। ਇਸ ਵਾਰ ਜੇ ਅਗਰ ਤੀਸਰੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣਦੇ ਨੇ ਨਰਿੰਦਰ ਮੋਦੀ, ਉਹ ਪਹਿਲਾਂ ਵਾਂਗ ਆਪਣੀਆਂ ਕਿਹਾ ਜਾ ਸਕਦਾ ਚੰਮ ਦੀਆਂ ਨਹੀਂ ਚਲਾ ਸਕਦੇ। ਉਹਨਾਂ ਨੂੰ ਭਾਈਵਾਲ ਪਾਰਟੀਆਂ ਨਾਲ ਰਲ ਕੇ ਚੱਲਣਾ ਪਵੇਗਾ। ਜਦੋਂ ਕਿ ਦੂਸਰੇ ਪਾਸੇ ਦੀ ਇੰਡੀਆ ਗੱਠਜੋੜ ਦੀ ਜੇ ਗੱਲ ਕੀਤੀ ਜਾਵੇ ਤੇ ਇੰਡੀਆ ਗੱਠਜੋੜ ਨੇ ਪਹਿਲਾਂ ਹੀ ਦੇਸ਼ ਦੇ ਵੋਟਰਾਂ ਨੂੰ, ਦੇਸ਼ ਦੇ ਲੋਕਾਂ ਨੂੰ ਬਹੁਤ ਸਾਰੇ ਇਹੋ ਜਿਹੇ ਪ੍ਰੋਗਰਾਮ ਦਿੱਤੇ ਆ, ਜਿਨ੍ਹਾਂ ਪ੍ਰੋਗਰਾਮਾਂ ਕਰਕੇ ਦੇਸ਼ ਦੇ ਵੋਟਰਾਂ ਨੇ, ਦੇਸ਼ ਦੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ 234 ਦੇ ਅੰਕੜੇ ਤੇ ਲਿਆ ਕੇ ਖੜਾ ਕੀਤਾ ਹੈ। ਦੇਸ਼ ਦੇ ਅੰਦਰ ਲੋਕ ਜਿਹੜੇ ਆ ਉਹ ਬਦਲਾਅ ਚਾਹੁੰਦੇ ਆ ਤੇ ਬਦਲਾਅ ਆਉਣ ਵਾਲੇ ਸਮੇਂ ਵਿੱਚ ਕਿਸ ਦੀ ਸਰਕਾਰ ਬਣੇਗੀ, ਕਿਹੜੀ ਪਾਰਟੀ ਦੀ ਸਰਕਾਰ ਬਣੇਗੀ, ਇਹ ਹੁਣ ਦੇਖਣਾ ਹੋਵੇਗਾ। ਇੰਡੀਆ ਗੱਠਜੋੜ ਦੀ ਬਣੇਗੀ ਜਾਂ ਐਨਡੀਏ ਦੀ ਬਣੇਗੀ। ਤੇ ਦੇਸ਼ ਦੇ ਲੋਕ ਚੇਂਜ ਚਾਹੁੰਦੇ ਆ। ਚੇਂਜ ਚਾਹੁਣ ਕਰਕੇ ਅਜਿਹੇ ਹਾਲਾਤ ਬਣੇ ਆ, ਕਿਉਂਕਿ ਕਿਸੇ ਵੀ ਪਾਰਟੀ ਨੂੰ ਬਹੁਮਤ ਨਹੀਂ ਬਣਿਆ। ਅਗਰ ਬਹੁਮਤ ਨਹੀਂ ਮਿਲਿਆ ਤੇ ਇੱਕ ਮਜ਼ਬੂਤ ਸਰਕਾਰ ਨਹੀਂ ਬਣ ਸਕਦੀ। ਇਸ ਸਭ ਕੁਝ ਨੂੰ ਲੈ ਕੇ ਇਹੀ ਕਿਹਾ ਜਾ ਸਕਦਾ ਕਿ ਅਗਰ ਜੇ ਸਰਕਾਰ ਘਾਟੇ ਤੇ ਬਣਦੀ ਹੈ ਤੇ ਆਉਣ ਵਾਲੇ ਸਮੇਂ 'ਚ ਘੱਟ ਬਹੁਮਤ ਮਿਲਣ ਕਰਕੇ ਅਗਰ ਜੇ ਕਮਜ਼ੋਰ ਸਰਕਾਰ ਬਣਦੀ ਹੈ ਤਾਂ ਆਉਣ ਵਾਲਾ ਸਮਾਂ ਉਹ ਦੂਰ ਨਹੀਂ, ਦੇਸ਼ ਨੂੰ ਇੱਕ ਵਾਰ ਫੇਰ ਵੋਟਾਂ ਦਾ ਸਾਹਮਣਾ ਕਰਨਾ ਪੈ ਸਕਦਾ। ਇਹ ਸਮਾਂ ਕਦੋਂ ਕੁ ਆਉਣਾ ਹੈ, ਕਦੋਂ ਕੁ ਇਹ ਸਮਾਂ ਆ ਸਕਦਾ ਹੈ, ਇਹਦੇ ਬਾਰੇ ਅੱਜ ਕਹਿਣਾ ਮੁਸ਼ਕਲ ਹੈ। ਹਾਂ, ਇਹ ਜ਼ਰੂਰ ਹੈ ਕਿ ਨਰਿੰਦਰ ਮੋਦੀ ਨੂੰ ਇਸ ਵਾਰ, ਨਰਿੰਦਰ ਮੋਦੀ ਦੀ ਪਾਰਟੀ ਭਾਜਪਾ ਨੂੰ ਇਸ ਵਾਰ ਬਹੁਮਤ ਨਹੀਂ ਮਿਲਿਆ, ਜਿਸ ਕਰਕੇ ਉਹ ਵੀ ਤੀਸਰੀ ਵਾਰ ਕਮਜ਼ੋਰ ਸਰਕਾਰ ਬਣੇਗੀ, ਘੱਟ ਬਹੁਮਤ ਵਾਲੀ ਸਰਕਾਰ ਬਣੇਗੀ। ਦੂਜੇ ਉਹਨਾਂ ਦੇ ਜਿਹੜੇ ਭਾਈਵਾਲ ਆ, ਉਹਨਾਂ ਦੀਆਂ ਮੰਗਾਂ ਤੇ ਉਹਨਾਂ ਦੀਆਂ ਸਲਾਹਾਂ ਤੇ ਹੀ ਸਰਕਾਰ ਚੱਲੇਗੀ। ਕਿਹਾ ਜਾ ਸਕਦਾ ਕਿ ਵਿਸਾਖੀਆਂ ਤੇ ਸਰਕਾਰ ਬਣੇਗੀ। ਇਹ ਸਰਕਾਰ ਕਿੰਨਾ ਕੁ ਚਿਰ ਨਰਿੰਦਰ ਮੋਦੀ ਚਲਾ ਸਕਦੇ ਨੇ, ਕਿ ਉਹ ਅਜਿਹੀ ਪ੍ਰਧਾਨਗੀਸ਼ਿਪ ਕਰਨਗੇ, ਕਿਉਂਕਿ ਉਹਨਾਂ ਨੇ ਦੋ ਟਰਮਾਂ ਦੇ ਵਿੱਚ ਆਪਣੇ ਮਨ ਦੀ ਪੂਰੇ ਤਰ੍ਹਾਂ ਚਲਾਈ ਹੈ, ਕਿ ਉਹ ਕਮਜ਼ੋਰ ਪ੍ਰਧਾਨ ਮੰਤਰੀ ਬਣਨਾ ਚਾਹੁੰਦੇ ਆ, ਇਹ ਵੀ ਇੱਕ ਸਵਾਲ ਹੈ।
ਕੌਣ ਬਣੇਗਾ ਪ੍ਰਧਾਨ ਮੰਤਰੀ, ਇਹ ਪ੍ਰੋਗਰਾਮ ਤੁਹਾਡੇ ਲਈ ਲੈ ਕੇ ਆਏ ਸੀ। ਦੋਸਤੋ, ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਲੱਗਾ, ਇਸ ਬਾਰੇ ਸਾਡੇ ਕਮੈਂਟ ਬਾਕਸ ਵਿੱਚ ਤੁਸੀਂ ਆਪਣੀ ਲਿਖ ਕੇ ਰਾਏ ਦੇ ਸਕਦੇ ਹੋ। ਵੀਡੀਓ ਚੰਗੀ ਲੱਗੇ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਤੇ ਤੁਸੀਂ ਵੇਖ ਰਹੇ ਸੀ BilgaNews Online channel. ਤੇ ਦੋਸਤੋ, ਮੈਂ RajinderSinghBilga ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਲਗਾਤਾਰ BilgaNews Online ਨੂੰ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।